ਵਰਗੇ ਆਸ਼ਾ ਮਾਤਾ ਦੀ ਯਾਦ ਵਿੱਚ ਪਹਿਲਾ ਖੂਨਦਾਨ ਕੈਂਪ ਰਾਜਪੁਰਾ ਦੀ ਮਿਰਚ ਮੰਡੀ ਕਾਲੀ ਮਾਤਾ ਮੰਦਿਰ ਐਸੋਸੀਏਸ਼ਨ ਵੱਲੋਂ ਲਗਾਇਆ ਗਿਆ ਕੈਂਪ ਦੇ ਨਾਲ ਕਾਲੀ ਮਾਤਾ ਮੰਦਿਰ ਵਿੱਚ ਧਾਰਮਿਕ satsang ਦਾ ਆਯੋਜਨ ਵੀ ਕੀਤਾ ਗਿਆ ਤੇ ਕੈਂਪ ਵਿੱਚ ਰਾਜਪੁਰਾ ਦੀ ਸਿਵਲੈਂਸ ਹਸਪੀਟਲ ਦੇ ਡਾਕਟਰਾਂ ਦੀ ਟੀਮ ਵੱਲੋਂ 35 ਯੂਨਿਟ ਖੂਨ ਇਕੱਠਾ ਕੀਤਾ ਗਿਆ ਮੇਰਾ ਨਾਮ ਡਾਕਟਰ ਸ਼ੀਨਾ ਮਿੱਤਲ ਹੈ ਮੈਂ ਇਨਚਾਰਜ ਬਲੱਡ ਸੈਂਟਰ ਐਪੀਜਨ ਹਸਪੀਟਲ ਰਾਜਪੁਰਾ ਤੋਂ ਆਈ ਹਾਂ ਆਪਾਂ ਇੱਥੇ ਬਲੱਡ ਬੈਂਕ ਦੇ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈ ਜਿੱਤੇ ਏਰੀਆ ਹੈਗਾ ਮਿਰਚ ਮੰਡੀ ਕਾਲਾ ਮਾਤਾ ਮੰਦਿਰ ਦੀ ਐਸੋਸੀਏਸ਼ਨ ਨੇ ਇੱਥੇ ਕੈਂਪ ਲਗਾਇਆ ਹੈ ਕੈਂਪ ਬਹੁਤ ਵਧੀਆ ਚੱਲਿਆ ਹੈ ਬਹੁਤ ਅੱਛੀ ਕਲੈਕਸ਼ਨ ਹੋ ਗਈ ਹੈ ਕਿੰਨੇ ਕ ਯੂਨਿਟ ਹੋ ਗਏ 30 ਯੂਨਿਟ ਹੋ ਗਏ ਨੇ ਪਰ ਇਹਨਾਂ ਨੇ ਬਹੁਤ ਘੱਟ ਟਾਈਮ ਦੇ ਵਿੱਚ 30 ਯੂਨਿਟ ਕਰਾ ਦਿੱਤੇ ਨੇ ਕੈਂਪ 10:30 ਵਜੇ 10:30 ਵਜੇ ਸ਼ੁਰੂ ਹੋਇਆ ਸੀਗਾ 1:30 ਵਜੇ ਤੱਕ ਇਹਨਾਂ ਨੇ 30 ਯੂਨਿਟ ਕਰਾਤੇ ਕਹਿਣਾ ਚਾਹੁੰਦਾ ਹਾਂ ਅੱਜ ਕੱਲ ਦੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਬਲੱਡ ਡੋਨੇਸ਼ਨ ਜ਼ਰੂਰੀ ਹੈ ਕਿਉਂਕਿ ਬਲੱਡ ਇੱਕ ਐਸੀ ਚੀਜ਼ ਹੈ ਜਿਹੜੀ ਕਿਤੇ ਨਹੀਂ ਬਣਦੀ ਸਿਰਫ ਇਹ ਹਿਊਮਨ ਬੀਿੰਗ ਦੇ ਵਿੱਚ ਹੀ ਬਣਦੀ ਹੈ ਤਾਂ ਖੂਨਦਾਨ ਜ਼ਰੂਰ ਕਰੋ ਕਿਉਂਕਿ ਖੂਨਦਾਨ ਨਾਲ ਆਪਾਂ ਇੱਕ ਖੂਨਦਾਨ ਨਾਲ ਆਪਾਂ ਚਾਰ ਜਾਨਾਂ ਬਚਾ ਸਕਦੇ ਹਾਂ ਠੀਕ ਹੈ ਕਿਉਂਕਿ ਇਹਦੇ ਵਿੱਚ ਚਾਰ ਕੰਪੋਨੈਂਟ ਬਣ ਜਾਂਦੇ ਨੇ ਜਿਵੇਂ ਕਿ ਪਲੇਟਲੇਟਸ ਬੰਦੇ ਨੇ ਕਰਾਇਓ ਪ੍ਰੈਸੀਡੈਂਟ ਫਰੈਸ਼ ਫਰੋਜ਼ਨ ਪਲਾਜ਼ਮਾ ਪੀ ਆਰ ਬੀ ਸੀ ਤਾਂ ਇਹ ਚਾਰੋਂ ਕੰਪੋਨੈਂਟ ਲਗ-ਲਗ ਬੰਦਿਆਂ ਨੂੰ ਲੱਗਦੇ ਨੇ ਤਾਂ ਇੱਕ ਜਾਨ ਨੇ ਚਾਰ ਜਾਨਾਂ ਨੂੰ ਬਚਾ ਲੈਣਾ ਤਾਂ ਖ ਖੂਨਦਾਨ ਦੀ ਜਿਹੜੀ ਹੈਗੀ 18 ਤੋਂ 65 ਸਾਲ ਤੱਕ ਹੈਗੀ ਹੈ ਜਦੋਂ 18 ਸਾਲ ਦੇ ਹੋ ਜਾਣੇ ਹੋ ਤਦ ਬੋਰਡ ਵੀ ਤਾਂ ਪੂਨ ਜਾਣੇ ਹੋ ਤਾਂ ਖੂਨਦਾਨ ਜ਼ਰੂਰ ਕਰੋ ਥੈਂਕ ਯੂ ਦੀਪਕ ਬੰਸਲ ਤੇ ਅੱਜ ਉਹ ਪੁਰਾਣੀ ਮਿਰਚ ਮੰਡੀ ਚ ਕੈਂਪ ਲਗਿਆ ਨੌਜਵਾਨਾਂ ਨੇ ਪਹਿਲੀ ਵਾਰੀ ਕੈਂਪ ਲਾਇਆ ਬੜਾ ਉਤਸ਼ਾਹ ਦਿਖ ਰਿਹਾ ਤੇ ਮੇਰੇ ਛੋਟੇ ਭਰਾ ਨੇ ਆਪਣੀ ਮਾਤਾ ਆਸ਼ਾ ਮਾਤਾ ਦੀ ਯਾਦ ਚ ਇਹ ਕੈਂਪ ਲਾਇਆ ਮੈਨੂੰ ਇਹਨਾਂ ਨੇ ਪਰਸੋ ਦੱਸਿਆ ਸੀਗਾ ਮੈਨਾਂ ਨੂੰ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਆ ਵੱਧ ਚੜ ਕੇ ਕੈਂਪ ਲਾਓ ਤੇ ਉਰੇ ਆ ਕੇ ਮੈਨੂੰ ਮਹਿਸੂਸ ਨਹੀਂ ਹੋ ਰਿਹਾ ਕਿ ਇਹਨਾਂ ਨੇ ਪਹਿਲੀ ਵਾਰੀ ਕੈਂਪ ਲਾਇਆ ਬੜਾ ਉਸਾਰ ਨਾਲ ਨੌਜਵਾਨਾਂ ਨੇ ਪੂਰਾ ਜਿਵੇਂ ਮੈਂ ਕਹਿੰਦਾ ਆ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਹਟ ਕੇ ਸੋਸ਼ਲ ਕੰਮ ਖੇਟਾਂ ਇਹਨਾਂ ਕਰਨੀ ਜਾਣਾ ਚਾਹੀਦਾ ਹੈ ਤਾਂ ਕਿ ਉਰੇ ਬਲੱਡ ਕੈਂਪ 'ਚ ਮੈਂ ਗਾਹਤਰ ਦੇਖ ਰਿਹਾ ਨੌਜਵਾਨ ਪੂਰੇ ਐਕਟਿਵ ਹੈ ਇਹਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਮੈਂ ਇਹਨਾਂ ਨੂੰ ਭਟਾਈ ਦਿਨਾ ਹੈ ਇਹ ਬਤਾਈ ਦੇ ਪਾਤਰ ਹੈ ਭਾਈ ਸਾਹਿਬ ਸਾਡੇ ਵਧੀਆ ਗਰੁੱਪ ਬਣਾ ਰਹੇ ਆਂ ਵੱੱਟ ਕੇ ਕੰਮ ਕਰੋ ਅਸੀਂ ਤੁਹਾਡੇ ਨਾਲ ਕੀ ਕਹਿਣਾ ਹੈ ਨੌਜਵਾਨਾਂ ਨੂੰ ਅੱਜ ਕੱਲ੍ਹ ਨੌਜਵਾਨਾਂ ਨੂੰ ਕਹਿ ਰਹੇ ਆਂ ਬਲੱਡ ਨੇਸ਼ਨ ਦੇ ਕੈਂਪਾਂ 'ਚ ਬਲੱਡ ਡੋਨੇਟ ਕਰੇ ਕਰੋ ਜਾਇ ਕਰੋ ਬਲੱਡ ਦੇ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਹੈ ਇਹ ਕੈਸਾ ਦਾਨ ਹੈ ਜਿਹੜਾ ਫ੍ਰੀਜ দেয়া ਜਾਂਦਾ ਨਹੀਂ ਕੋਈ ਸੰਸਥਾ ਨੂੰ ਕੋਈ ਪੈਸੇ ਦੇਣੇ ਆ ਕੁਛ ਆ ਵੱਖਰੀ ਚੀਜ਼ ਹੈ ਇਹ ਇਸ ਨਾਲ ਹੀ ਕਿ ਜਾਨ ਬਚਦੀ ਹੈ ਤਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਕਿਸੇ ਦੀ ਜ਼ਿੰਦਗੀ ਵਾਸਤੇ ਆਪਾਂ ਨੂੰ ਇਹ ਦੇਣਾ ਚਾਹੀਦਾ। ਪਿਆਗਾ ਮਾਤਾ ਦੀ ਮੈਂ ਗੁਰਚਰਨ ਗੁਰਚਰਨ ਸਿੰਘ ਇਹ ਖਾਲੀ ਮਾਤਾ ਮੰਦਿਰ ਮਿਰਚ ਮੰਡੀ ਸੰਸਥਾ ਸਾਡੇ ਜਿਹੜੀ ਕਿ ਮਹੱਲਾ ਵਾਸੀ ਸਾਰੇ ਵੀਰ ਭਾਈ ਅਸੀਂ ਇਕੱਠੇ ਹੋ ਕੇ ਇੱਕ ਸੋਚ ਕਰੀ ਵੀ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਚਲਾਈਏ। ਜਿਸ ਦਾ ਇੱਕ ਛੋਟਾ ਜਿਹਾ ਉਪਰਾਲਾ ਖੂਨਦਾਨ ਕੈਂਪ ਤੋਂ ਸ਼ੁਰੂ ਕਰਿਆ ਤਾਂ ਕਿ ਸਾਡੇ ਆਲਾ ਦਵਾਲਾ ਜਿਹੜਾ ਹੈ ਸਾਫ਼ ਸੁਥਰਾ ਰਹੇ ਤੇ ਮੁੰਡਿਆਂ ਨੂੰ ਪ੍ਰੋਤਸਾਹਨ ਮਿਲੇ ਕਿ ਉਹ ਅੱਗੇ ਆਪਣੇ ਆਪ ਨੂੰ ਹੈਲਦੀ ਰੱਖਣ ਫਿੱਟ ਰੱਖਣ ਤਾਂ ਕਿ ਅਸੀਂ ਅੱਗੇ ਜਾਨਾਂ ਬਚਾ ਸਕੀਏ ਅਸੀਂ ਇਹ ਖੂਨਦਾਨ ਆਪਣੇ ਮਾਤਾ ਜੀ ਦੀ ਆਦ ਵੀ ਚਲਾਇਆ ਆਸ਼ਾ ਮਾਤਾ ਜੀ ਸਵਰਗੀ ਆਸ਼ਾ ਮਾਤਾ ਜੀ ਜਿਉਂਕਿ ਉਹਨਾਂ ਨੂੰ ਵੀ ਸਮਰਪਣ ਹੈ ਸਾਡੀ ਏਪੀ ਜਾਨ ਦੀ ਟੀਮ ਆਈ ਹੈ ਇਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ ਕੈਂਪ ਨੂੰ ਸਕਸੈਸਫੁਲ ਬਨਵਾਇਆ ਸਾਡੇ ਦੀਪਕ ਮੰਸਲ ਜੀ ਜਿਨ੍ਹਾਂ ਨੇ ਸਾਨੂੰ ਬਹੁਤ ਸਹਾਇਤਾ ਦਿੱਤੀ ਹੈ ਤਨੋ ਮਨੋ ਸਾਡੇ ਟੋਨੀ ਪਾ ਜੀ ਨਵੀ ਨਿਤਿਨ ਪਾ ਜੀ ਸਾਡਾ ਮਹੱਲਾ ਪੂਰਾ ਸਾਡੇ ਨਾਲ ਖੜਿਆ ਜੀ ਤੇ ਅਸੀਂ ਉਮੀਦ ਕਰਦੇ ਹਾਂ ਵੀ ਸ਼ਹਿਰ ਤੋਂ ਕੱਲੀ ਕੱਲੀ ਗਲੀ ਤੋਂ ਸਾਡੇ ਵਲੰਟੀਅਰ ਨੈਕਸਟ ਟਾਈਮ ਆਣਗੇ ਸਾਨੂੰ ਹੈਲਪ ਕਰਨਗੇ ਤੇ ਅਸੀਂ ਇਹ ਨਸ਼ੇ ਦੇ ਵਿਰੁੱਧ ਜਿਹੜੀ ਕਦਮ ਚੱਕਿਆ ਹੈ ਇਹ ਕਦਮ ਐਵੇਂ ਹੀ ਅੱਗੇ ਵਧਾਉਂਦੇ ਰਵਾਂਗੇ ਤੇਜ ਦੇ ਨਾਲ ਜੀ ਕਿੰਨੇ ਕੁ ਡੋਨਰ ਹੋ ਗਏ ਸਾਡੇ ਡੋਨਰ 35 ਪਲੱਸ ਗਏ ਆ ਜੀ ਇਸ ਵਾਰ ਇਸ ਕੈਂਪ ਚ ਇੱਕ ਪਹਿਲਾ ਉਪਰੇਲਾ ਸੀਗਾ ਪਰ ਸਾਡੀ ਕੋਸ਼ਿਸ਼ ਰਹੇਗੀ ਨੈਕਸਟ ਟਾਈਮ ਅਸੀਂ ਇਸ ਤੋਂ ਡਬਲ ਫਿਗਰ ਦੇ ਵਿੱਚ ਜਾਈਏ ਇਸ ਦੇ ਨਾਲ ਹੀ ਸਾਡਾ ਇੱਕ ਮੈਸੇਜ ਹੈ ਸਮਾਜ ਦੇ ਲਈ ਖੂਨਦਾਨ ਕਰੋ ਜ਼ਰੂਰੀ ਹੈ ਕਿਉਂਕਿ ਤੁਸੀਂ ਫਿੱਟਰ ਹੋਵੋਗੇ ਤਾਂ ਹੀ ਖੂਨਦਾਨ ਕਰ ਪਾਓਗੇ ਤੇ ਸਭ ਤੋਂ ਵੱਡਾ ਦਾਨ ਹੈ ਇਸ ਦੇ ਨਾਲ ਹੀ ਤੁਸੀਂ ਪੌਦੇ ਲਗਾਓ ਕੁਦਰਤ ਦੇ ਨਾਲ ਪਿਆਰ ਕਰੋ ਸਨਮਾਨ ਕਰੋ ਕੁਦਰਤ ਦਾ ਤਾਂ ਕਿ ਕੁਦਰਤ ਤੁਹਾਨੂੰ ਹੈਲਦੀ ਰੱਖੇ ਕਿਉਂਕਿ ਕੋਵਿਡ ਦੇ ਟਾਈਮ ਅਸੀਂ ਬਹੁਤ ਕੁਝ ਖੋਇਆ ਹੈ ਜੇ ਅਸੀਂ ਫਿੱਟ ਰਹਾਂਗੇ ਤੇ ਕੁਦਰਤ ਸਾਨੂੰ ਬਹੁਤ ਕੁਝ ਦੇएगी ਵੀ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز